ਧੰਨਵਾਦ ਕਰਾਂ, ਤੁਸੀਂ ਸਾਨੂੰ ਇੰਨਾ ਮਾਣ ਬਖਸ਼ਿਆ ਆ। ਮੈਂ ਜ਼ਿੰਦਗੀ ਦੇ ਵਿੱਚ ਤੇਈ ਸਾਲ ਤਾਂ ਇਸੇ ਕਲੱਬ ਦੀ ਪ੍ਰਧਾਨਗੀ ਕਰਦਿਆਂ ਨੂੰ ਹੋ ਗਿਆ ਔਰ ਉਸ ਤੋਂ ਪਹਿਲਾਂ ਵੀ ਕਬੱਡੀ ਦੀਆਂ ਵੱਖ-ਵੱਖ ਕਲੱਬਾਂ ਦੇ ਨਾਲ ਜੁੜਿਆ ਰਿਹਾ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਤੁਹਾਡੇ ਜਿੰਨਾ ਦਰਸ਼ਕਾਂ ਦਾ ਇਕੱਠ ਤੇ ਇਸ ਤਰ੍ਹਾਂ ਦਾ ਮੈਚ ਮੈਂ ਤੁਹਾਨੂੰ ਸੱਚ ਜਾਣ ਕੇ ਹੀ ਕਹਿਣਾ ਵੀ ਕਦੀ ਨਹੀਂ ਦੇਖਿਆ। ਇਹ ਸਾਰਾ ਕੁਝ ਤੁਹਾਡੀ ਬਦੌਲਤ ਹੀ ਆ। ਜੇ ਤੁਸੀਂ ਇੰਨਾ ਸਾਨੂੰ ਪਿਆਰ ਤੇ ਸਹਿਯੋਗ ਦਿੱਤਾ ਆ, ਉਸ ਲਈ ਮੈਂ ਇੰਨਾ ਰਿਣੀ ਹਾਂ ਤੁਹਾਡਾ ਕਿ ਮੈਂ ਜਿਹੜਾ ਮੇਰੇ ਪਾਸ ਲਫ਼ਜ਼ ਹੀ ਨੇ ਜਿਨ੍ਹਾਂ ਨਾਲ ਧੰਨਵਾਦ ਕਰਾਂ। ਔਰ ਜੇ ਤੁਹਾਡਾ ਸਹਿਯੋਗ ਇਸੇ ਤਰ੍ਹਾਂ ਮਿਲਦਾ ਰਿਹਾ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹਦੇ ਨਾਲੋਂ ਵੀ ਵਧੀਆ ਯਤਨ ਕਰਾਂਗੇ ਕਿ ਅਸੀਂ ਤੁਹਾਡੀਆਂ ਇੱਛਾਵਾਂ ਤੇ ਪੂਰਾ ਉਤਰ ਸਕੀਏ। ਮੈਂ ਪਰਮਾਤਮਾ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਜਿਸ ਨੇ ਇੰਨੇ ਵਧੀਆ ਦਿਨ ਲਾਏ ਆ। ਸੋ ਮੈਂ ਤੁਹਾਡੇ ਵਿੱਚ ਨਹੀਂ ਰਹਿਣਾ। ਇੱਕ ਵਾਰ ਫੇਰ ਇਲਾਕੇ ਦੀਆਂ ਸਮੁੱਚੀਆਂ ਸੰਗਤਾਂ ਦਾ, ਸਾਡੇ ਪਤਵੰਤੇ ਸੱਜਣਾਂ ਦਾ, ਸਾਡੇ ਰਾਜਨੀਤਿਕ ਸਰਪ੍ਰਸਤਾਂ ਦਾ, ਜਿਨ੍ਹਾਂ ਨੇ ਹਮੇਸ਼ਾ ਸਾਨੂੰ ਸਰਪ੍ਰਸਤੀ ਦਿੱਤੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰੋਫੈਸਰ ਮੱਖਣ ਸਿੰਘ ਜੀ ਹੁਣਾਂ ਨੂੰ ਬੇਨਤੀ ਕਰਾਂਗਾ ਕਿ ਉਹ ਚਾਲੂ ਰੱਖਣ।
ਗੋਲਡੀ Daffar, ਗੋਪਾ ਬੈਂਸ ਤੇ ਮੱਧੂ ਜੀ ਇੰਗਲੈਂਡ, ਉਹਨਾਂ ਵੱਲੋਂ ਹਜ਼ਾਰ ਰੁਪਇਆ, ਇਹ ਵੀ ਮੰਗਤ ਸਿੰਘ ਵਾਸਤੇ। ਜਿੰਦਰ ਤੁਹਾਡੇ ਇਸ ਗੱਭਰੂ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਵੀਰ ਉਧਰ ਦਤਾਰ ਸਿੰਘ ਹੋਣੀ, ਸੁਖਜੀਤ ਸਿੰਘ ਜੀ ਸਾਡੇ ਏਐਸਆਈ ਸਾਹਿਬ, ਬੈਂਸ ਸਾਹਿਬ, ਸਾਬੀ ਜੀ ਸਾਡੇ ਨਾਲ ਹੀ ਸਾਡੇ ਸਾਡੇ ਬਾਕੀ ਦਤਾਰ ਸਿੰਘ ਉਹਨਾਂ ਦੇ ਵੀਰ ਇਸ ਗੱਭਰੂ ਦੀ ਹੌਸਲਾ ਅਫਜ਼ਾਈ ਕਰਦੇ, ਕਿਉਂਕਿ ਹਜ਼ਾਰ ਹਜ਼ਾਰ ਲੱਗਾ ਉਹ ਇਹਨਾਂ ਵੱਲੋਂ ਇਹਨਾਂ ਖਿਡਾਰੀ। ਲਓ ਮੱਖਣ ਦੀ ਰੇਡ, ਬੱਲੇ ਉਹ ਮੱਖਣ ਹੈ, ਮੱਖਣ ਹੈ, ਸਿਰੇ ਦੀ ਗੱਲ ਹੈ। ਸਤਾਰਾਂ ਸਾਢੇ ਉੱਨੀ ਦਾ ਅੰਕੜਾ ਜਿਹੜਾ ਕਬੱਡੀ ਵਿੱਚ ਕੋਈ ਖਾਸ ਫਰਕ ਨਹੀਂ ਹੈਗਾ। ਇਹ ਕੋਈ ਹਾਕੀ ਦੇ ਗੋਲ ਨਹੀਂ ਹੈਗੇ, ਸੌਕਰ ਦੇ ਗੋਲ ਨਹੀਂ ਹੈਗੇ, ਇਹ ਦੋ ਅੰਕਾਂ ਦਾ ਫਰਕ ਉਹ ਬਹੁਤ ਵੱਡਾ ਫਰਕ ਨਹੀਂ ਹੈਗਾ। ਪਰ ਵੇਖਦੇ ਵੀ ਹੁਣ ਫਰਕ ਕਿੱਧਰੇ ਪਾਸੇ ਨੂੰ ਵੱਧਦਾ ਹੈ ਤੇ ਕਿਹਨੂੰ ਜੇਤੂ ਬਣਾਉਂਦਾ ਹੈ। ਇਹ ਅੱਜ ਦਾ ਤੇਈਵਾਂ ਗੋਲਡ ਕਬੱਡੀ ਕੱਪ। ਸੋ ਲਓ ਮੈਦਾਨ ਦੇ ਵਿੱਚ ਅਗਲੀ ਕਬੱਡੀ ਸੰਦੀਪ ਲੁੱਦਰ ਦੀ। ਹਰਦੀਪ ਸਿੰਘ ਚੱਕ ਕਲਮ, ਪਰਮਜੀਤ ਸਿੰਘ ਲਿਖ, ਪੁਆਇੰਟ, ਇਹ ਪੁਆਇੰਟ ਸੰਦੀਪ ਦਾ, ਇਹ ਪੁਆਇੰਟ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਦਾ। ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ। ਉਧਰ ਸਨਮਪ੍ਰੀਤ ਸਿੰਘ ਵਾਸਤੇ ਵੋਟ ਪੰਜ ਸੌ ਸੱਠ ਸੱਠ ਤੇ ਪਾਉਣੀ ਹੈ। ਲਓ ਵੇਖੋ ਨਹੀਂ ਰਿਸਾ, ਵਾਹ, ਜੇ ਉਧਰ ਪੁਆਇੰਟ ਰੇਡਰ ਦਾ ਤੇ ਇੱਧਰ ਵੀ ਦੁੱਲਾ ਉਸੇ ਪੁਆਇੰਟ ਦਾ। ਉਧਰ ਕਮਲਜੀਤ ਸਿੰਘ ਜੀ ਚੱਠਾ ਸਾਹਿਬ ਮੈਦਾਨ ਦੇ ਵਿੱਚ ਕਹਿੰਦੇ ਵੀ ਮੈਚ ਬੜੇ ਹੋਏ ਐ, ਮੈਚ ਬੜੇ ਦੇਖੇ ਐ, ਪਰ ਅੱਜ ਕਹਿੰਦੇ ਹੁੰਦੇ ਚੋਟੀ ਦੇ ਮੈਚ, ਸਿਰੇ ਦੇ ਮੈਚ।
ਲਓ ਇਧਰ ਪਾਸੇ ਦੁੱਲੇ ਵਾਸਤੇ ਪੰਜ ਸੌ ਰੁਪਈਆ ਹੈ ਸਾਡੇ ਦਤਾਰ ਸਿੰਘ ਜੀ ਸਾਬੀ ਸੰਗਵਾਲ ਜੀ, ਉਹ ਸੁਖਜੀਤ ਸਿੰਘ ਜੀ ਬੈਂਸ ਸਾਹਿਬ ਨੰਬਰਦਾਰ ਜੀ, ਗੋਪਾ ਜੀ। ਲਓ ਆ ਫੜਿਓ ਜੀ ਪੈਸੇ, ਇੱਕ ਮਿੰਟ ਪਹਿਲਾਂ ਪੈਸੇ ਫੜਾਦਾ ਜੀ, ਆ ਫੜਿਓ ਜੀ। ਵਾਹ ਜੀ ਵਾਹ। ਲਓ ਇਧਰ ਬਿੱਟੂ ਜੀ ਕਿੱਧਰ ਨੇ? ਬਿੱਟੂ ਜੀ ਸਾਡੇ ਜਸਪਾਲ ਵਾਂਗਰ ਬਿੱਟੂ ਜੀ ਤੁਹਾਡੇ ਵਾਸਤੇ ਵੀ ਤੁਹਾਡੇ ਚਾਹਣ ਵਾਲਿਆਂ ਨੇ ਇਹ ਸਤਿਕਾਰ ਭੇਜਿਆ ਦਤਾਰ ਸਿੰਘ ਉਹਨਾਂ ਨੇ, ਇੰਟਰਨੈਸ਼ਨਲ ਪੰਜਾਬੀ ਸਪੋਰਟਸ ਕਲੱਬ ਵਾਲੇ ਸਾਡੇ ਵੀਰਾਂ ਨੇ, ਕਿ ਇਸ ਤੇ ਹਮੇਸ਼ਾ ਮਾਣ ਰਿਹਾ, ਮਾਣ ਰਹੇਗਾ। ਸੋ ਬਹੁਤ ਬਹੁਤ ਧੰਨਵਾਦ। ਉਧਰ ਚੱਠਾ ਸਾਹਿਬ, ਇਧਰ ਗੋਪਾ ਬਹਿਨ ਜੀ। ਲੈ ਵੀ ਦੁੱਲਿਆ, ਲਓ ਉਧਰ ਰੇਡ ਪੈ ਚੁੱਕੀ ਹੈ, ਉਧਰ ਰੇਡ ਪੈ ਚੁੱਕੀ ਹੈ। ਸੰਦੀਪ ਬਿਲਕੁਲ ਸੈਂਟਰ ਲਾਈਨ ਦੇ ਨਾਲ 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 ਹੁੰਦਿਆਂ ਚਾਹੁੰਦਾ ਹੋਇਆ। ਦੁੱਲੇ ਵਾਸਤੇ ਗੋਪਾ ਭੈਣ ਜੀ, ਮਧੂ ਜੀ ਇੰਗਲੈਂਡ ਤੇ ਸਾਡੇ ਸੰਦੀਪ ਲੁੱਦਰ ਵਾਸਤੇ ਫੜਾ ਦੇ ਭਾਜੀ ਪੈਸੇ, ਤੁਸੀਂ ਫੜਾ ਦਿਓ ਸਿੱਧੇ ਹੀ ਜੰਗ ਬਹਾਦਰ ਸਿੰਘ ਜੀ ਉਹਨਾਂ ਵੱਲੋਂ।
ਦੁੱਲੇ ਵਾਸਤੇ ਤਾਂ ਸੰਦੀਪ ਵਾਸਤੇ ਸੌ ਸੌ ਡਾਲਰ।
ਵਾਹ ਜੀ ਵਾਹ। ਲੈ ਵੀ ਦੁੱਲੇ ਆਏ, ਜਦੋਂ ਹੁਣ ਪੁਆਇੰਟ ਲੈ ਕੇ ਆਏ ਨਾ, ਤੇਰੇ ਵਾਸਤੇ ਕਮਲਜੀਤ ਸਿੰਘ ਜੀ ਚੱਠਾ ਸਾਹਿਬ ਸਪੈਸ਼ਲ ਪ੍ਰਾਈਜ਼ ਲੈ ਕੇ ਆਏ। ਨਾਲ ਦੂਜੇ ਕਿਹਦੇ ਵਾਸਤੇ ਜੀ? ਸੰਦੀਪ ਵਾਸਤੇ ਸੌ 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 ਡਾਲਰ, ਸੌ ਦੁੱਲੇ ਵਾਸਤੇ ਤੇ ਸੌ ਹੀ ਸਾਡੇ ਸੰਦੀਪ ਵਾਸਤੇ, ਦੋਨੇ ਖਿਡਾਰੀਆਂ ਵਾਸਤੇ ਮੈਂ ਕਹਾਂਗਾ ਮਨੀ ਦੋਨੇ ਖਿਡਾਰੀਆਂ ਨੂੰ ਸੌ ਸੌ ਡਾਲਰ ਇੱਧਰ ਫੜਾ ਦਿਓ ਸੰਦੀਪ ਲੁੱਦਰ ਨੂੰ, ਉਧਰ ਦੁੱਲੇ ਨੂੰ ਮੈਂ ਫੜਾ ਦਿੰਦਾ ਕਿਉਂਕਿ ਉਹ ਉੱਧਰ ਗਿਆ ਹੋਇਆ ਮੁਹਿੰਮ ਤੇ। ਜਿਵੇਂ ਕਹਿੰਦੇ ਹੁੰਦੇ ਕਾਬਲ ਦੀਆਂ ਜੰਮਿਆਂ ਨੂੰ ਨਿੱਤ ਮੁਹਿੰਮਾਂ ਨੇ। ਇਹ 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 ਵਾਹ ਵੀ ਵਾਹ, ਪੁਆਇੰਟ ਵੀ ਲੈ ਲਿਆ ਚੱਠਾ ਸਾਹਿਬ, ਪੁਆਇੰਟ ਵੀ ਲਏ ਆ। ਇਹਨੂੰ ਫੜਾਈਏ ਜੀ, ਫੇਰ ਤੁਹਾਡੇ ਕੋਲ ਆ ਜਾਣਾ। ਦੁੱਲਿਆ ਆ ਯਾਰ, ਚੱਠਾ ਸਾਹਿਬ ਨੇ ਡਾਲਰ ਭੇਜਿਆ ਸੌ ਦਾ ਨੋਟ, ਕਿਆ ਫੜਾ ਪੰਮੇ ਨੂੰ, ਫੜਾ ਆਪਣੇ ਕੋਚ ਗੰਦਰ ਵਾਲੇ ਪੰਮੇ ਨੂੰ। ਉਧਰ ਜਿੰਦਰ ਜੀ ਵੱਡੇ ਕੋਚ, ਪਰਮਜੀਤ ਜੀ ਜੀ ਅਸਿਸਟੈਂਟ ਕੋਚ। ਲਓ ਸੰਦੀਪ, ਸੰਦੀਪ ਗੱਭਰੂ ਦੀ ਰੇਡ, ਸਿਰੇ ਦੀ ਬਾਜੀ, ਵਾਹ ਗੱਭਰੂਆ। ਉਧਰ ਬਿਕਰਮਜੀਤ ਸਿੰਘ ਜੀ ਐਸਐਚਓ ਸਾਹਿਬ ਖੁਸ਼। ਇਹ ਬਈ ਹੁਣ ਬਈ ਬੜੀ ਗੱਲ ਆ ਤੇ ਔਖੀ ਬਣ ਗਈ ਆ। ਆ ਆਵਾਜ਼ਾਂ ਜਿਹੜੀਆਂ ਕਿਸੇ ਵੀ ਖੇਡ ਦੇ ਵਿੱਚ ਜਦੋਂ ਫਿਲਮ ਚੱਲਦੀ ਹੈ, ਉਹਦੀਆਂ ਆਵਾਜ਼ਾਂ ਜਿਹੜੀਆਂ ਉਹਦੀ ਇੱਕ ਵੱਡੀ ਪ੍ਰਾਪਤੀ ਹੁੰਦੀ ਹੈ। ਫਕੀਰ ਸਿੰਘ ਜੀ ਮੈਨੇਜਰ ਸਾਹਿਬ, ਦਲਜੀਤ ਸਿੰਘ ਜੀ ਲਾਖਾ ਸਾਹਿਬ, ਸਾਬੀ ਸਰਪੰਚ ਵੱਲੋਂ ਇਸ ਗੱਭਰੂ ਵਾਸਤੇ ਪੰਜ ਸੌ ਰੁਪਏ ਫੜੀ ਵੀ ਨੌਜਵਾਨ ਹੈ। ਲਓ ਇਧਰ ਪਾਸੇ ਗੋਪਾ ਪੈਸ ਵੱਲੋਂ ਕਿਹਦੇ ਵਾਸਤੇ ਜੀ?
ਆ ਵੀ ਆ ਵੀ ਆ ਵੀ ਬੜੀ ਖੁਸ਼ੀ, ਆ ਵੀ ਉਸੇ ਜਾਫੀ ਲਈ ਹਜ਼ਾਰ ਰੁਪਈਆ ਉਸੇ ਜਾਫੀ ਲਈ। ਉਧਰ ਗੋਪਾ ਬਹਿਨ ਜੀ, ਮੱਧੂ ਜੀ ਸਾਡੇ Daffar ਵਾਲੇ ਗੋਲਡੀ ਹੋਣੀ, ਉਹਨਾਂ ਵੱਲੋਂ ਗੋਲਡੀ ਜੀ Daffar ਵਾਲੇ। ਲਓ ਦੇਖੋ ਸਾਹਮਣੇ ਉਂਗਲੀ ਖੜੀ ਔਰ ਕੁਲਵੀਰ ਜੀ ਇਸ਼ਾਰਾ ਕਰਦੇ ਹੋਏ ਇਹ ਪੁਆਇੰਟ ਕਮਲ ਦਾ, ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਦਾ। ਖਿਡਾਰੀਆਂ ਤੇ ਪ੍ਰੈਸ਼ਰ ਜ਼ਰੂਰ ਹੁੰਦਾ ਹੈ, ਜਿੰਨਾ ਮਰਜ਼ੀ ਕਹਿ ਲਈਏ ਕਿ ਪ੍ਰੈਸ਼ਰ ਤੋਂ ਨਿਕਲੋ, ਥੋੜਾ ਪ੍ਰੈਸ਼ਰ ਤੇ ਹੁੰਦਾ ਹੀ ਹੈ ਕਿਉਂਕਿ ਮੈਚ ਸਿਰੇ ਦਾ, ਚਾਰ ਜਾਫੀ ਸਿਰੇ ਦੇ ਨੇ, ਮੁੰਡੇ ਨੇ ਕਬੱਡੀ ਪਾਈ ਹੈ, ਦਿਲ ਖੋਲ ਕੇ ਕਬੱਡੀ ਪਾਈ ਹੈ, ਪ੍ਰੈਸ਼ਰ ਨੂੰ ਪਾਸੇ ਰੱਖ ਕੇ। ਵਾਹ ਵੀ ਵਾਹ ਗੱਭਰੂਆ ਤਾਜਾ, ਦੇਖੋ ਇਹ ਤਾਜ ਇਸ ਪੁਆਇੰਟ ਦਾ ਉਧਰਲੇ ਪਾਸੇ ਵਿਖਦੇ ਹੈ। ਡਬਲ ਦੋਹਰਾ ਸਪਰਸ਼ ਹੋਇਆ ਹੈ ਔਰ ਅਗਲੀ ਕਬੱਡੀ ਪੁਆਇੰਟ ਤਾਜੇ ਦਾ ਹੈ। ਦੋ ਥਾਪੀਆਂ ਜ਼ੋਰ ਨਾਲ ਮਾਰੀਆਂ ਇਸ
ਸੁਖਜੀਤ ਬੈਂਸ, ਸਾਬੀ ਸਰਪੰਚ ਤੇ ਮੇਰੇ ਵੱਲੋਂ ਦੋ ਹਜ਼ਾਰ ਰੁਪਇਆ ਜਿੰਨੇ ਜੱਫੇ ਲਾਉਣਗੇ ਮੰਗੀ ਦਾ ਖੁਸ਼ੀ।
ਵਾਹ ਜੀ ਵਾਹ, ਦੋ ਹਜ਼ਾਰ ਹੋ ਗਿਆ ਖੁਸ਼ੀ ਤੇ ਮੰਗਤ ਸਿੰਘ ਦੇ ਜੱਫੇ ਵਾਸਤੇ। ਇਧਰ ਦਤਾਰ ਸਿੰਘ ਜੀ ਕੈਨੇਡਾ, ਸਾਬੀ ਸਰਪੰਚ ਜੀ, ਸੁਖਜੀਤ ਸਿੰਘ ਜੀ ਬੈਂਸ ਸਾਹਿਬ ਤੇ ਗੋਪਾ ਬੈਂਸ ਦੋ, ਭਗਵਾਨ ਸਿੰਘ ਜੀ ਸਾਡੇ ਡਾਇਰੈਕਟਰ ਸਾਹਿਬ, ਦੋ ਦੋ ਹਜ਼ਾਰ ਰੁਪਈਆ ਖੁਸ਼ਦੀਪ ਤੇ ਮੰਗਲ ਸਿੰਘ ਦੇ ਜੱਫੇ ਦਾ ਹੋ ਗਿਆ। ਉਧਰ ਦੇਖੋ ਸਾਹਮਣੇ ਅਗਲੀ ਰੇਡ, ਇੱਕ ਇੱਕ ਅੰਕ ਕੀਮਤੀ ਹੈ, ਇੱਕ ਇੱਕ ਅੰਕ ਨੇ ਇੱਕ ਸੌ ਪੰਜਾਹ ਹਜ਼ਾਰ, ਇੱਕ ਸੌ ਵੀਹ ਹਜ਼ਾਰ, ਦੋ ਸੌ ਸੱਤਰ ਹਜ਼ਾਰ ਦਾ ਇਨਾਮ ਜਿਹੜਾ ਉਹਦਾ ਫੈਸਲਾ ਕਰਨਾ ਹੈ, ਦੋ ਸੌ ਸੱਤਰ ਹਜ਼ਾਰ ਦਾ। ਬਈ ਦੁੱਲਿਆ ਸੌ ਤੇਰੇ ਵਾਸਤੇ ਹੋਰ। ਕਮਲਜੀਤ ਸਿੰਘ ਜੀ ਚੱਠਾ ਸਾਹਿਬ ਕਹਿੰਦੇ ਸੌ ਡਾਲਰ ਕਮਲਜੀਤ ਸਿੰਘ ਜੀ ਚੱਠਾ ਸਾਹਿਬ ਤੇਰੇ ਇਸ ਖੇਡ ਤੋਂ ਖੁਸ਼ ਹੋ ਕੇ ਦੇਣਗੇ। ਔਰ ਬਹੁਤ ਦੇਖੋ ਸਾਹਮਣੇ ਮੈਦਾਨ ਦੇ ਵਿੱਚ ਅਗਲੀ ਰੇਡ ਪਾ ਕੇ ਨਾਲ ਹੀ ਇਹ ਹੈ ਕੁਝ ਸੈਕਿੰਡ ਦੀ ਮੇਰੇ ਵੀਰੋ, ਚੌਥਾ ਕੁਆਟਰ ਹੈ, ਬਸ ਕੋਈ ਸਾਢੇ ਸੱਤ ਮਿੰਟ ਦੀ ਲਗਭਗ ਗੇਮ ਜਿਹੜੀ ਹੈ ਹੋਰ ਹੈ। ਰੁਕ ਜਾਣਾ ਤੁਸੀਂ ਸਾਰਿਆਂ ਨੇ, ਫਿਰ ਪੁੱਛਣ ਦੀ ਜ਼ਰੂਰਤ ਨਹੀਂ ਪਊਗੀ, ਫੋਨ ਨਹੀਂ ਕਰਨੇ ਪੈਣਗੇ, ਸਿਸਟਮ ਬਿਜੀ ਨਹੀਂ ਹੋਊਗਾ ਕਿ ਕੌਣ ਜਿੱਤਿਆ, ਕੌਣ ਬੈਸਟ ਬਣਿਆ। ਬਈ ਸਿਰਾ ਲੱਗ ਗਿਆ, ਗੱਲਾਂ ਹੋਣਗੀਆਂ, ਖੁਣ ਚਰਚਾ ਹੋਵੇਗੀ ਕਈ ਦਿਨ ਨਹੀਂ, ਅਗਲੇ ਸਾਲ ਦੀਆਂ ਤਰੀਕਾਂ ਤੇ ਅਜੇ ਕਲੱਬ ਨੇ ਨਹੀਂ ਨਿਸ਼ਚਿਤ ਕੀਤੀਆਂ ਹੋਣਗੀਆਂ। ਔਰ ਸ਼ਾਇਦ ਜਦੋਂ ਫਕੀਰ ਸਿੰਘ ਜੀ ਮਾਈਕ ਤੇ ਆਉਣਗੇ, ਟੀਮਾਂ ਨੂੰ ਇਨਾਮਾਂ ਦੀ ਵੰਡ ਵੇਲੇ ਅਗਰ ਉਹਨਾਂ ਨੇ ਤੈਅ ਕੀਤਾ ਹੋਵੇਗਾ ਤਾਂ ਤੁਹਾਨੂੰ ਅਗਲੇ ਸਾਲ ਦੀਆਂ ਤਰੀਕਾਂ ਵੀ ਅਨਾਉਂਸ ਕਰ ਦੇਣਗੇ। ਔਰ ਆਸ ਕਰਦੇ ਹਾਂ ਵੀ ਉਹ ਵੀ ਦਸੰਬਰ ਮਹੀਨੇ ਦਾ ਇਹ ਹਫਤਾ ਹੋਣ ਦੇ ਚਾਂਸਸ ਹੈ। ਆਓ ਵੇਖੋ ਸਾਹਮਣੇ ਸੰਦੀਪ ਅਗਲੀ ਕਬੱਡੀ। ਲਓ ਸਾਢੇ ਕੁ ਸੱਤ ਮਿੰਟ ਦਾ ਪਹਿਲਵਾਨ ਜੀ, ਸਾਢੇ ਕੁ ਸੱਤ ਮਿੰਟ ਦਾ ਖੇਲ ਹੋਰ ਬਾਕੀ ਹੈ। ਉਧਰ ਮੈਦਾਨ ਦੇ ਵਿੱਚ ਸੰਦੀਪ ਲੋਧਰ ਦੀ ਪਈ ਹੋਈ ਰੇਡ ਹੈ।
ਔਰ ਛੇ ਵੱਜ ਚੁੱਕੇ ਨੇ। ਸੰਦੀਪ ਛੇ ਵੱਜ ਕੇ ਇੱਕ ਮਿੰਟ ਤੇ ਬਹੁਤ ਹੀ ਸ਼ਾਨਦਾਰ ਜਾਨਦਾਰ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਦਲਜੀਤ ਲੰਬੜ, ਕਰਨ ਸਹੋਤਾ, ਜੱਸਾ ਜੀ ਔਰ ਮਹਾਨ ਕਬੱਡੀ ਖਿਡਾਰੀ ਸਾਡੇ ਇਹ ਮਾਣ ਹੈ ਸਾਨੂੰ ਤੇ ਸਾਡਾ ਯੋਧਾ ਖਿਡਾਰੀ ਬਿੱਲਾ ਵੀਰ ਜੂਬਾ ਸਿਟੀ ਦੇ ਵਿੱਚ ਇਸ ਵੇਲੇ। ਬਿੱਲੇ ਵੀਰ ਮੁਬਾਰਕਾਂ ਨੇ। ਲਓ ਸਾਹਮਣੇ ਮੈਦਾਨ ਦੇ ਵਿੱਚ ਬਈ ਜਫਾ ਲਾਤਾ ਨੌਜਵਾਨ ਨੇ। ਏਸੀ ਨੌਜਵਾਨ ਜਿਸ ਨੇ ਉਹਨੇ ਗੱਭਰੂ ਨੂੰ ਜਫਾ ਲਾਇਆ, ਸਲਾਮੋ ਰੱਬ ਹੀ ਕਰਾਵੇ। ਪੰਜ ਸੌ ਰੁਪਏ ਸਾਡੇ ਜੰਗ ਬਹਾਦਰ ਜੀ ਪਹਿਲਵਾਨ ਜੀ ਸਲਾਮੋ ਵਾਸਤੇ। ਲਓ ਦੇਖੋ ਸਾਹਮਣੇ ਅਗਲੀ ਕਬੱਡੀ ਇਸ ਸਲਾਮੋ ਵਾਸਤੇ। ਨਾਲ ਹੀ ਕੁਲਵੀਰ ਜੀ ਫੈਸਲਾ ਦਿੰਦੇ ਹੋਏ ਵੀ ਪੁਆਇੰਟ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਲਈ ਕਮਲ ਦਾ। ਆ ਫਿਰ ਮੱਖਣ ਮੱਖੀ ਕਲਾ ਪਿੰਡ ਦਾ ਹੈ, ਕਬੱਡੀ ਵਿੱਚ ਮੱਖੀ ਦੇ ਨਾਂ ਨਾਲ ਮਸ਼ਹੂਰ ਇਹ ਹੈ ਨੌਜਵਾਨ ਮੱਖਣ ਸਿੰਘ, ਤਰਨ ਤਾਰਨ ਦੀ ਪੱਟੀ ਤਹਿਸੀਲ ਦੇ ਪਿੰਡ ਮੱਖੀ ਕਲਾਂ ਦਾ ਮੱਖਣ ਸਿੰਘ ਇਸ ਵੇਲੇ ਕਬੱਡੀ ਪਾਉਣ ਲਈ ਮੈਦਾਨ। ਪੁੱਠੀ ਪਾਉਣ ਦੀ ਕੋਸ਼ਿਸ਼ ਕੀਤੀ ਰਿਸ਼ਪਾਲ ਨੇ, ਪਰ ਇਧਰਲੇ ਪਾਸੇ ਨੌਜਵਾਨ ਚੁਕੰਨਾ ਹੈ, ਸੁਚੇਤ, ਬਹੁਤ ਹੀ ਖੂਬਸੂਰਤ ਖਿਡਾਰੀ। ਖੇਡ ਬੜੀ ਪਿਆਰੀ ਹੈ। ਬਲਵੀਰ ਜੀ, ਤੁਹਾਡੀ ਖੇਡ ਦੇ ਵੀ ਕੀ ਕਹਿਣੇ, ਮਹਾਰਾਜ ਨੇ ਬੜੀ ਬਖਸ਼ਿਸ਼ ਕੀਤੀ ਹੈ। ਮਾਪਿਆਂ ਦੀ ਉਮਰ ਵੱਧ ਜਾਂਦੀ ਹੈ, ਤੇਰੇ ਵਰਗੇ ਪੁੱਤਰ ਜਦੋਂ ਘਰ ਦੇ ਵਿੱਚ ਇਹੋ ਜਿਹਾ ਜੱਸ ਦਵਾਉਂਦੇ ਹੈ, ਉਮਰ ਵੱਧ ਜਾਂਦੀ ਹੈ ਮਾਪਿਆਂ ਦੀ, ਪਰਿਵਾਰ ਦਾ ਸਤਿਕਾਰ ਵੱਧ ਜਾਂਦਾ ਹੈ। ਉਧਰ ਦੇਖੋ ਸਾਹਮਣੇ ਸੰਦੀਪ ਲੁੱਧਰ। ਅੱਜ ਦੇ ਕਹਿੰਦੇ ਹੁੰਦੇ ਬਾਹਲੀ ਜਾਨ ਹਿੱਲਣੀ ਪਈ ਉਹ ਖਿਡਾਰੀਆਂ ਨੂੰ। ਉਧਰ ਖੁਸ਼ਦੀਪ ਦੋ ਹਜ਼ਾਰ ਰੁਪਈਆ ਹੋਇਆ ਹੈ। ਸਾਬੀ ਹੁਣੀ ਸਾਡੇ ਸੰਭਾਲ ਵਾਲੇ, ਜਦੋਂ ਖੁਸ਼ਦੀਪ ਜੀ ਮੰਗਤ ਸਿੰਘ ਜੱਫਾ ਲਾਵੇਗਾ, ਸੁਖਜੀਤ ਸਿੰਘ ਜੀ ਬੈਠ ਉਧਰਲੇ ਪਾਸੇ ਤਾਜਾ ਦਤਾਰ ਸਿੰਘ ਹੁਣੀ। ਉਹ ਦੇਖੋ ਸਾਹਮਣੇ ਲੰਬੜਦਾਰ ਜੀ, ਇਧਰ ਤਾਜੇ ਦੀ ਕਪੂਰਥਲੀਏ ਦੀ ਪਾਈ ਹੋਈ ਕਬੱਡੀ। ਉਹ ਬੱਲੇ ਬਈ, ਪਰੇ ਹਟ ਜੋ, ਨਿਗਾਹਾਂ ਇੱਧਰ ਲਿਆਓ, ਗੱਲਾਂ ਬਾਤਾਂ ਛੱਡ ਕੇ ਬਿਲਕੁਲ ਹੰਦਿਆਂ ਦੇ ਸਾਹਮਣੇ ਸੂਰਮਿਆਂ ਦਾ ਮੁਕਾਬਲਾ, ਸ਼ੇਰਾਂ ਦੀ ਟੱਕਰ। ਭਾਈ ਵਾਹ, ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖਦਾ ਜਮਾਨਾ ਸਾਰਾ ਖੜ ਖੜ ਕੇ ਰੀ। ਅੱਜ ਸਾਨ੍ਹਾਂ ਦੇ ਪੜਾਂ ਦੇ ਵਿੱਚ ਭੇੜ ਹੁੰਦੇ ਐ ਤੇ ਸ਼ੇਰਾਂ ਨਾਲ ਪਹਾੜ ਮੱਥੇ ਲਾਏ ਹੋਏ ਆ ਨਾ ਗੱਭਰੂਆਂ ਨੇ ਜਿਨ੍ਹਾਂ ਨੇ ਸਰੀਰ ਗੁੰਦੇ ਐ। ਲਓ ਦੇਖੋ ਸਾਹਮਣੇ ਪਹਾੜਾਂ ਜਾ ਉਹ ਭਾਵੀ ਵਾਹ, ਬਚ ਕੇ ਵੀ ਨੌਜਵਾਨਾਂ, ਕਦੀ ਸਾਡੇ ਪਿੰਡ ਆਵੀਂ ਗੱਡੀ ਕੱਚੇ ਰਾਹੇ ਪਾਵੀਂ, ਲਾ ਕੇ ਜੀਟੀ ਰੋਡ ਤੋਂ ਜਰਾ ਬਚ ਕੇ ਮੋੜ ਤੋਂ। ਮੱਖਣ ਫਿਰ, ਮੱਖਣ ਫਿਰ। ਜਿਵੇਂ ਬਾਕੀ ਖੇਡਾਂ ਦੇ ਵਿੱਚ ਡਿਪਾਰਟਮੈਂਟ ਕਬੱਡੀ ਖਿਡਾਰੀਆਂ ਨੂੰ ਮਾਨ ਸਨਮਾਨ ਦਿੰਦੇ ਹੈ, ਪੰਜਾਬ ਸਰਕਾਰ ਨੇ ਵੀ ਇਹਨਾਂ ਖਿਡਾਰੀਆਂ ਨੂੰ ਮਾਨ ਸਨਮਾਨ ਦਿੱਤਾ ਹੈ ਵੱਖ ਵੱਖ ਡਿਪਾਰਟਮੈਂਟ ਦੇ ਵਿੱਚ। ਦੇਖੋ ਇਧਰਲੇ ਪਾਸੇ ਮੱਖਣ, ਬਿੱਲੀ ਭੁੱਲਰ ਵਾਲੇ ਗੱਭਰੂ ਦੇ ਨਾਲ ਮੁਕਾਬਲਾ ਕਰਕੇ ਵਾਪਸ ਹੰਦਿਆਂ ਦੇ ਵਿੱਚ। ਬਰਾੜ ਸਾਹਿਬ ਵੀ ਅਸਿਸਟ ਕਰਦੇ ਹੋਏ ਇਹਨਾਂ ਅੰਪਾਇਰ ਸਾਹਿਬਾਨ ਨੂੰ, ਬਾਊ ਜੀ ਨੂੰ ਕਿ ਇਹ ਪੁਆਇੰਟ ਜਿਹੜਾ ਹੈ। ਉਧਰ ਨੌਜਵਾਨ ਰਵੀ ਵੱਲੇ ਰਵੀਆ, ਉਹ ਨਹੀਂ ਰੀਸਾ, ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਾ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਕੁਝੇ, ਕੌਣ ਠੱਲੇ ਤੂਫਾਨਾਂ ਨੂੰ। ਉਧਰ ਅਗਲੀ ਰੇਡ ਪਾਉਣ ਲਈ ਕਾਲੇ ਕਾਲੇ ਕਦਮਾਂ ਦੇ ਵਿੱਚ ਸਾਹ ਭਰਿਆ ਲੰਬਾ, ਫੇਫੜਿਆਂ ਨੂੰ ਵੱਧ ਆਕਸੀਜਨ ਦਿੱਤੀ ਹੈ, ਚੌਹਾਂ ਜਾਫੀਆਂ ਨੂੰ ਨਿਹਾਰਿਆ, ਇਸ਼ਾਰਾ ਕੀਤਾ। ਲਓ ਹੰਦਿਆਂ ਤੋਂ ਸੱਜੇ ਕੋਨੇ ਵੱਲੋਂ ਵਾਧਾ ਹੋਇਆ ਤਾਜਾ ਕਪੂਰਥਲੀ ਹੈ। ਕੈਮਰੇ ਫੋਕਸ ਨੇ, ਹਜ਼ਾਰਾਂ ਲੱਖਾਂ ਨਿਗਾਹਾਂ ਇਸ ਵੇਲੇ, ਕੋਈ ਸਾਹਮਣੇ ਪ੍ਰੈਜ਼ੈਂਟ, ਕੋਈ ਨੈਟ ਤੇ। ਇਸ ਵੇਲੇ ਤਾਜੇ ਦੀ ਪਈ ਹੋਈ ਰੇਡ, ਬਹੁਤ ਸੋਹਣਾ ਪੁਆਇੰਟ ਲੈ ਕੇ ਵਾਪਸ ਨੌਜਵਾਨ ਗੱਭਰੂ ਮੈਦਾਨ ਦੇ ਵਿੱਚ ਵਾਪਸ ਕਾਲੀ ਕਾਲੀ ਕਦਮ ਦੇ ਨਾਲ। ਇਸ ਵੇਲੇ ਟੈਂਪਰੇਚਰ ਵਿੱਚ ਕਮੀ ਹੈ, ਉਹਦਾ ਅਸਰ ਤੇ ਜ਼ਰੂਰ ਖਿਡਾਰੀਆਂ ਤੇ ਹੁੰਦਾ ਹੈ, ਪਰ ਜਿਹੜੇ ਇਨ ਐਕਸ਼ਨ ਨੇ ਉਹਨਾਂ ਦੇ ਉੱਪਰ ਕੀ ਅਸਰ ਹੋਣਾ ਇਹਨਾਂ ਠੰਡਾਂ ਦਾ, ਕੀ ਅਸਰ ਹੋਣਾ ਇਹਨਾਂ ਤੂਫਾਨਾਂ ਦਾ, ਕੀ ਹੋਣਾ ਇਹਨਾਂ ਅਸਰ ਮੇਰੇ ਵੀਰਿਓ ਗਰਮੀਆਂ ਦਾ। ਲਓ ਦੇਖੋ ਸਾਹਮਣੇ, ਉਹ ਤੇ ਅਣਥੱਕ ਨੇ ਮਿਹਨਤ ਕੀਤੀ ਹੈ, ਇੰਨੀ ਮਿਹਨਤ ਕਿ ਜਦੋਂ ਸਰੀਰ ਕਹੇ ਕਿ ਹੁਣ ਮਿਹਨਤ ਪੂਰੀ ਹੋ ਗਈ ਅੱਜ ਦੀ, ਉਨੀਆਂ ਮਿਹਨਤਾਂ ਕਰਕੇ ਫਿਰ ਮੈਦਾਨਾਂ ਵਿੱਚ ਇਹਨਾਂ ਮੌਸਮਾਂ ਦਾ ਕੀ ਫਰਕ ਪੈਂਦਾ ਹੈ। ਲਓ ਬਾਊ ਜੀ, ਬਾਊ ਜੀ ਕੀ ਫੈਸਲਾ? ਬਾਊ ਜੀ ਪੁਆਇੰਟ ਪੁਆਇੰਟ ਜਾਫੀ ਦਾ, ਪੁਆਇੰਟ ਬਾਊ ਜੀ, ਪੁਆਇੰਟ ਜਾਫੀ ਦਾ, ਪੁਆਇੰਟ ਜਾਫੀ ਦਾ ਜੀ। ਲਓ ਉਧਰਲੇ ਪਾਸੇ ਵੇਖੋ ਸਾਹਮਣੇ ਮੈਦਾਨ ਦੇ ਵਿੱਚ ਸੰਦੀਪ ਜਿੱਥੇ ਪੁਆਇੰਟ ਲੈ ਕੇ ਵਾਪਸ ਆਇਆ ਹੈ। ਜੰਗ ਬਹਾਦਰ ਸਿੰਘ ਜੀ, ਸੰਦੀਪ ਜੀ ਪੰਜ ਸੌ ਫੜਿਓ ਜਾਂਦੇ ਜਾਂਦੇ, ਇਹਨਾਂ ਗੱਭਰੂਆਂ ਦਾ ਮਾਨ ਸਨਮਾਨ, ਨੋਟਾਂ ਦੀ ਵਰਖਾ ਹੋ ਰਹੀ ਹੈ। ਲਓ ਉਧਰ ਫਿਰ ਦੁੱਲਾ ਪੁਆਇੰਟ ਲੈ ਕੇ ਵਾਪਸ। ਅਗਲੀ ਕਬੱਡੀ ਕਮਲ ਦੀ। ਲੈ ਵੀ ਕਮਲ, ਕੁਝ ਪਲ ਬਾਕੀ ਨੇ, ਲੱਲੀਆਂ ਵਾਲੇ ਸੰਦੀਪ ਵਾਂਗੂ ਹੱਥ ਲਾ ਕੇ ਛਾਲ ਮਾਰ ਕੇ ਹੰਦਿਆਂ ਵਿੱਚ ਆ ਫਿਰ ਵੇਖ, ਮੁੜ ਕੇ ਮੈਦਾਨ ਗੂੰਜ ਉਠੂਗਾ, ਗੂੰਜ ਉਠੂਗਾ। ਉਸ ਤੋਂ ਬਾਅਦ ਅਗਲੀ ਕਬੱਡੀ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ ਔਰ ਨਾਲ ਹੀ ਕੋਈ ਗੱਲ ਨਹੀਂ, ਇਹ N R I Dashmesh kabaddi club. ਆਹ ਦੇਖੋ ਸਾਹਮਣੇ ਉਧਰਲੇ ਪਾਸੇ ਮੈਨੂੰ ਲੱਗਦਾ ਵੀ ਬਈ ਨਜ਼ਾਰਾ ਆ ਗਿਆ। ਇਸ ਪਕੜ ਦੇ ਵਿੱਚੋਂ ਹੁਣ ਗੱਭਰੂ ਨਿਕਲ ਪਾਵੇਗਾ ਕਿ ਨਹੀਂ? ਨਹੀਂ ਨਿਕਲ ਸਕਿਆ। ਔਰ ਪੁਆਇੰਟ ਸਲਾਮੂ ਵਾਸਤੇ ਜੰਗ ਬਹਾਦਰ ਜੀ ਪਹਿਲਵਾਨ ਜੀ ਪੰਜ ਸੌ ਦਮੜੇ ਔਰ ਮੱਖਣ ਦੀ ਰੇਡ ਸੀ ਤੇ ਸਲਾਮੂ ਦਾ ਜੱਫਾ। ਅਗਲੀ ਕਬੱਡੀ ਸੰਦੀਪ ਦੀ ਮੈਦਾਨ ਦੇ ਵਿੱਚ ਵੇਖ ਮਨਪ੍ਰੀਤ ਦੇਖਵੇ ਸਾਹਮਣੇ ਨਜ਼ਾਰੇ ਵੱਜੇ ਪਏ ਹੈ। ਅੱਜ Daffar ਦੁਨੀਆ ਦੇ ਨਕਸ਼ੇ ਤੇ ਗੱਲਾਂ ਕਰ ਰਿਹਾ ਹੈ, ਬਾਤ ਪਾ ਰਿਹਾ ਹੈ, ਬਾਤ ਪਾ ਰਿਹਾ ਮਾਂ ਖੇਡ ਦੀ, ਮਾਂ ਖੇਡ ਕਬੱਡੀ ਦੀ। ਦੇਖੋ ਸਾਹਮਣੇ ਇਹ ਜੱਫਾ ਮੇਰਾ ਖਿਆਲ ਹੈ ਦੋ ਹਜ਼ਾਰ। ਦਤਾਰ ਸਿੰਘ ਸਾਬੀ ਸਰਪੰਚ ਕਿੱਧਰ ਹੈ? ਸਾਬੀ ਕਿੱਧਰ ਏ ਸਾਡੇ ਲੰਬਰਦਾਰ ਜੀ? ਉਧਰਲੀ ਬਾਈ ਗੋਪਾ ਬੈਂਸ ਜੀ, ਸੁਖਜੀਤ ਸਿੰਘ ਜੀ ਬੈਂਸ। ਲਓ ਮੈਦਾਨ ਦੇ ਵਿੱਚ ਆ ਫੜ ਵੀ ਆ ਵੀ ਨੌਜਵਾਨ ਹੈ, ਹਾਂ, ਆਪ ਫੜਾ ਕੇ ਆਓ, ਆਪ ਫੜਾਓ ਪਰਿਵਾਰ ਨੂੰ। ਲਓ ਦੇਖੋ ਸਾਹਮਣੇ ਇਧਰਲੇ ਪਾਸੇ ਤਾਜੇ ਦੀ ਰੇਡ, ਬੱਲੇ ਤਾਜੇ ਪਾ ਵੀ ਕਪੂਰਥਲੀਆ ਕਬੱਡੀ। ਕੁਝ ਪਲ ਬਾਕੀ ਨੇ ਇਸ ਮੈਚ ਦੇ ਔਰ ਕਹਿੰਦੇ ਹੁੰਦੇ ਵਾਹ ਬਈ ਮੈਨੂੰ ਲੱਗਦਾ ਮੁੰਡਾ ਆਪਣਾ ਜ਼ਿਲ੍ਹਾ ਹੈ, ਕਹਿੰਦਾ ਬਈ ਅੱਜ ਮੈਂ ਕੁਝ ਕਰਕੇ ਦਿਖਾ ਕੇ ਹੁਸ਼ਿਆਰਪੁਰੀਓ। ਏ ਵਾਹ ਬਈ ਤਾਂ ਆਏ ਹਾਏ ਮੇਰੇ ਰੱਬਾ, ਦੇਖੋ ਇੰਨਾ ਤੇਜ਼ ਭੱਜਿਆ ਕਿਤੇ ਇਕੱਤੀ ਨਾ ਹੋ ਜਾਣ, ਤੀਹਾਂ ਦੇ ਇਕੱਤੀ ਨਾ ਹੋ ਜਾਣ। ਤੀਹ ਸੈਕਿੰਡ ਇੱਥੇ ਹੁੰਦੇ ਨੇ ਸਕਿੰਟਾਂ ਵਿੱਚ ਫੈਸਲੇ। ਕਬੱਡੀ ਐਸੀ ਖੇਡ ਸੁਖੀਆ। ਸਾਬੀ ਸਰਪੰਚ ਵੱਲੋਂ ਪੰਜ ਸੌ ਰੁਪਇਆ ਤਾਜੇ ਵਾਸਤੇ, ਸਾਬੀ ਸਰਪੰਚ ਵੱਲੋਂ ਤਾਜੇ ਵਾਸਤੇ ਪੰਜ ਸੌ। ਲਓ ਅਗਲੀ ਕਬੱਡੀ ਗੋਪੇ ਬੈਂਸ ਵੱਲੋਂ ਸਾਥੀਆਂ ਵੱਲੋਂ ਹਜ਼ਾਰ ਰੁਪਇਆ ਤਾਜੇ ਵਾਸਤੇ। ਸੁਖਜੀਤ ਬੈਂਸ ਏਐਸਆਈ ਸਾਹਿਬ, ਕਿਆ ਥਾਣੇਦਾਰ ਹੈ ਸਾਡਾ ਵੀਰ। ਉਧਰ ਦੇਖੋ ਸਾਹਮਣੇ ਦੁੱਲਾ ਪੁਆਇੰਟ ਲੈ ਕੇ ਵਾਪਸ ਆਉਂਦਾ ਹੋਇਆ। ਇਸ ਦੇ ਨਾਲ ਹੀ ਕਬੱਡੀ ਜ਼ਿੰਦਾਬਾਦ। ਗੋਲਡੀ ਦੀਪਾ ਦੀਪਾ ਖੱਖ ਵੱਲੋਂ ਪੰਜ ਸੌ ਰੁਪਏ ਇਸ ਗੱਭਰੂ ਵਾਸਤੇ। ਕਬੱਡੀ ਜ਼ਿੰਦਾਬਾਦ। ਆਓ ਮਾਨ ਸਨਮਾਨ ਦੋ ਸੌ ਸੱਤਰ ਹਜ਼ਾਰ ਦੇ। ਸ਼ਾਹਕੋਟ ਦੇ ਛੱਤੀ ਸਾਢੇ ਚਾਲੀ N R I Dashmesh Kabaddi club Nakodar, N R I Dashmesh Kabaddi club Nakodar, ਸਾਢੇ ਚਾਲੀ N R I Dashmesh Kabaddi club Nakodar. Goldy ਵੱਲੋਂ ਪੰਜ ਸੌ ਰੁਪਏ ਤਾਜੇ ਵਾਸਤੇ, ਬਹੁਤ ਬਹੁਤ ਧੰਨਵਾਦ, ਮੁਬਾਰਕਾਂ ਨੇ। ਢੋਲ ਵੱਜ ਰਹੇ ਨੇ। ਅਰਵਿੰਦਰ ਸਿੰਘ ਜੀ ਰਸੂਲਪੁਰ ਸਾਹਿਬ ਖੁਸ਼ ਨੇ ਕਿ ਮੇਰੇ ਹਲਕੇ ਦੇ ਇਸ Daffar ਪਿੰਡ ਦੇ ਵਿੱਚ ਜਸਵੀਰ ਸਿੰਘ ਜੀ ਦੇਖੋ ਸਾਹਮਣੇ ਇਸ ਕਬੱਡੀ ਦਾ ਰੰਗ। ਮਾਈਕ ਲਾਖਾ ਜੀ ਸਾਹਿਬ ਉਹਨਾਂ ਦੇ ਹਵਾਲੇ, ਮੁਬਾਰਕਬਾਦ।
ਤੇਈਵਾਂ ਅੰਤਰਰਾਸ਼ਟਰੀ ਗੋਲਡ ਕਬੱਡੀ ਕੱਪ ਸਫਲ, ਕਬੱਡੀ ਜਿੰਦਾਬਾਦ। ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਤੇਈਵੇਂ ਅੰਤਰਰਾਸ਼ਟਰੀ ਗੋਲਡ ਕਬੱਡੀ ਕੱਪ ਦੀ ਬਹੁਤ ਵੱਡੀ ਸਫਲਤਾ, ਬਹੁਤ ਵੱਡੀ ਸਫਲਤਾ principal Hemraj sports and welfare club Daffar ਦੀ ਬਹੁਤ ਵੱਡੀ ਸਫਲਤਾ ਹੈ। ਮੈਨੇਜਰ ਫਕੀਰ ਸਿੰਘ ਸੋਤਾ ਸਾਹਿਬ ਹੋਣਾ ਦੀ ਬਹੁਤ ਵੱਡੇ ਸਤਿਕਾਰ। ਬਾਰਾਂ, ਤੇਰਾਂ ਤੇ ਚੌਦਾਂ ਤਰੀਕ ਅੰਬਾਲਾ ਜੱਟਾਂ ਦੇ ਕਬੱਡੀ ਖੇਡ ਮੇਲੇ ਦੀਆਂ, ਫਰਵਰੀ ਮਹੀਨਾ ਹੋਵੇਗਾ। ਆਪ ਸਭ ਨੂੰ ਪਿਆਰ ਭਰੇ ਸੱਦੇ ਹੈ। ਪੰਨਵਾਂ ਪਿੰਡ ਇੱਕ, ਦੋ ਅਤੇ ਤਿੰਨ ਫਰਵਰੀ, ਇੱਕ ਤਰੀਕ ਨੂੰ।